ਜਿਹੜਾ ਆ, ਤੁਹਾਡਾ ਫਰੈਂਡ ਆ, ਤੁਹਾਡਾ ਰਿਸ਼ਤੇਦਾਰ, ਅਗਰ ਤੁਹਾਨੂੰ ਲੱਗਦਾ ਕਿ ਉਹ ਵਿਚਾਰਾ ਸਾਵਾਂ ਸਾਵਾਂ ਹੀ ਆ ਔਰ ਕਮਾਈ ਕਰਨ ਵਾਲਾ ਬੰਦਾ ਵੀ ਉਹਦੇ ਘਰ ਵਿੱਚੋਂ ਚੱਲ ਵਸਿਆ, ਤਾਂ ਪਲੀਜ਼ ਗਰੋਸਰੀ ਕਰਕੇ ਦਿਓ ਉਹਨੂੰ। ਗਰੋਸਰੀ ਲੈ ਕੇ ਜਾਓ, ਮਤਲਬ ਰਸਤ ਖਰੀਦ ਕੇ ਉਹਦੇ ਘਰ ਵਿੱਚ ਦੇ ਕੇ ਆਓ, ਜਾਂ ਤੁਸੀਂ ਉਹਦੇ ਹੱਥ ਤੇ ਜੋ ਵੀ ਤੁਹਾਡੀ ਵੱਲੋਂ ਤੁਸੀਂ ਮਦਦ ਕਰ ਸਕਦੇ ਆ, ਉਹਦੀ ਮਦਦ ਕਰੋ। ਤਾਂ ਇਹ ਕੰਮ ਦੇਖੋ, ਇਹ ਵੀ ਨਾ ਸਾਡੀ ਜ਼ਿੰਦਗੀ ਵਿੱਚ ਇੱਕ ਵਰਸ਼ਿਪ ਹੀ ਆ। ਇਹ ਅਸਲੀ ਪਿਆਰ ਆ। ਪਿਆਰ LOVE YOU, LOVE YOU ਕਹਿਣਾ ਹੀ ਪਿਆਰ ਨਹੀਂ ਹੁੰਦਾ। ਲਾਲ ਰੰਗ ਦਾ ਫੁੱਲ ਕਿਸੇ ਨੇ ਕਿਸੇ ਨੂੰ ਦੇਤਾ, ਇਹੀ ਪਿਆਰ ਨਹੀਂ ਆ। ਦਿਲ ਵਾਲੀ ਮੁੰਦਰੀ ਕਿਸੇ ਨੂੰ ਦੇਤੀ, ਕਿਸੇ ਦਾ ਨਾਮ ਬਾਂਹ ਤੇ ਲਿਖਾ ਲਿਆ, ਗਿੱਚੀ ਵਿੱਚ ਲਿਖਾ ਲਿਆ ਨਾਮ, ਤੇ ਤਸਵੀਰਾਂ ਬਣਾਈ ਜਾਣੀਆਂ, ਇਹੀ ਅਸਲ ਪਿਆਰ ਨਹੀਂ ਆ। ਤੁਸੀਂ ਕਿਸੇ ਦੇ ਨਾਲ ਮੁਸੀਬਤ ਦੇ ਸਮੇਂ ਤੁਸੀਂ ਕਿਸੇ ਇਨਸਾਨ ਦੇ ਨਾਲ ਖੜੇ ਹੁੰਨੇ ਆ, ਇਹ ਅਸਲੀ ਪਿਆਰ ਆ। ਤੁਸੀਂ ਵੈਲੈਂਟਾਈਨ ਡੇ ਤੇ ਕਿਸੇ ਨੂੰ ਰੋਜ਼ ਦੇਣ ਡਏ ਆ, ਵਾਈਫ ਡੇ, ਹਸਬੈਂਡ ਡੇ ਤੇ ਤੁਸੀਂ ਇੱਕ ਦੂਜੇ ਨੂੰ ਚਾਕਲੇਟਾਂ ਦੇਈ ਜਾਂਦੇ ਆ, ਤੁਸੀਂ ਇੱਕ ਦੂਜੇ ਨੂੰ ਤੋਹਫੇ ਦੇਈ ਜਾਂਦੇ ਆ, ਮਦਰ ਫਾਦਰ ਡੇ ਨੂੰ ਤੁਸੀਂ ਸੈਲੀਬ੍ਰੇਟ ਕਰੀ ਜਾਂਦੇ, ਬਰਥਡੇ ਤੁਸੀਂ ਸੈਲੀਬ੍ਰੇਟ ਕਰ ਲਿਆ, ਉੱਦਣ ਕਿਸੇ ਨੇ ਪੈਨ ਦੇਤਾ, ਕਾਪੀ ਦੇਤਾ, ਕਿਸੇ ਨੇ 50,000 ਰੁਪਈਆ ਵਾਲਾ ਗਿਫਟ ਦੇਤਾ, ਕਿਸੇ ਨੇ 50 ਰੁਪਈਆਂ ਵਾਲਾ ਦੇਤਾ। ਹਰ ਕੋਈ ਆਪਣੇ ਹਿਸਾਬ ਨਾਲ ਵਧੀਆ ਕਰਦਾ ਆ। ਪਰ ਜਿੱਦਣ ਅਸਲੀ ਜ਼ਰੂਰਤ ਆ, ਤੁਸੀਂ ਉਸ ਦਿਨ ਜਿੱਦਣ ਉਹਨੂੰ ਬੰਦਿਆਂ ਦੀ ਜ਼ਰੂਰਤ ਆ, ਜਿੱਦਣ ਉਹਨੂੰ ਜ਼ਰੂਰਤ ਆ ਕਿ ਕੋਈ ਉਹਦੇ ਨਾਲ ਖੜੇ, ਉਦਣ ਤੁਹਾਡੇ ਦਿੱਤੇ ਗਿਫਟ ਨੇ ਉਹਦੇ ਕੰਮ ਨਹੀਂ ਆਉਣਾ। ਉਦਣ ਉਹਨੂੰ ਤੁਹਾਡੀ ਜ਼ਰੂਰਤ ਆ, ਉਸ ਦਿਨ ਉਹਦੇ ਨਾਲ ਖੜੇ ਹੋ ਕੇ ਸਾਬਤ ਕਰੋ ਕਿ ਮੈਂ ਤੈਨੂੰ ਫੁੱਲ ਭਾਵੇਂ ਦੇਵਾਂ ਨਾ ਦੇਵਾਂ, ਪਰ ਮੈਂ ਤੈਨੂੰ ਆਪਣਾ ਆਪ ਦੇਣ ਲਈ ਤਿਆਰ ਆ, ਮੈਂ ਤੇਰੇ ਨਾਲ ਖੜਾ ਆ। ਜੇ ਮੈਂ ਤੈਨੂੰ ਕਿਹਾ ਆ ਤੂੰ ਮੇਰਾ ਫਰੈਂਡ ਆ, ਜੇ ਮੈਂ ਤੈਨੂੰ ਕਿਹਾ ਆ ਕਿ ਮੈਂ ਤੇਰੇ ਨਾਲ ਖਲੋਊਂ, ਤੇ ਯੈਸ, ਦੇਖ ਮੈਂ ਤੇਰੇ ਨਾਲ ਆ। ਤੁਹਾਡੀ ਇਹ ਚੀਜ਼ ਜ਼ਰੂਰਤ ਵੇਲੇ ਜਦੋਂ ਤੁਸੀਂ ਕਿਸੇ ਨਾਲ ਜਾ ਕੇ ਖਲੋਂਦੇ ਹੋ ਨਾ, ਅਗਰ ਜ਼ਰੂਰੀ ਨਹੀਂ ਹੈ ਕਿ ਤੁਸੀਂ ਲੱਖ ਰੁਪਈਆ ਲੈ ਕੇ ਹੀ ਉੱਥੇ ਜਾਣਾ ਹੈ। ਅਗਰ ਤੁਹਾਡੇ ਕੋਲੇ ਲੱਖ ਰੁਪਈਆ ਨਹੀਂ ਵੀ ਆ, ਮੈਂ ਕਹਿੰਦੀ ਤੁਹਾਡੇ ਕੋਲੇ 100 ਰੁਪਈਆ ਵੀ ਨਹੀਂ ਆ, ਤੁਸੀਂ ਉਹਨੂੰ ਜਾ ਕੇ ਕਹੋ ਵੀ ਦੇਖ, ਪੈਸਾ ਧੇਲਾ ਮੇਰੇ ਕੋਲ ਕੁਛ ਨਹੀਂ ਆ, ਪਰ ਮੈਂ ਆਪਣਾ ਆਪ ਲੈ ਕੇ ਤੇਰੇ ਕੋਲ ਆ ਗਿਆ, ਮੈਨੂੰ ਦੱਸ ਮੈਂ ਤੇਰੇ ਕਿੱਥੇ ਕੰਮ ਆ ਸਕਦਾ ਆ। ਤੁਹਾਨੂੰ ਪਤਾ ਜਿੱਥੇ ਬੰਦਾ ਕੰਮ ਆ ਸਕਦਾ ਨਾ, ਉੱਥੇ ਪੈਸਾ ਕੰਮ ਨਹੀਂ ਆਉਂਦਾ। ਔਰ ਉਹ ਕਦੀ ਤੁਹਾਡੇ ਅਹਿਸਾਨ ਨੂੰ ਨਹੀਂ ਭੁੱਲੂਗਾ, ਕਦੀ ਤੁਹਾਡੇ ਅਹਿਸਾਨ ਨੂੰ ਨਹੀਂ ਭੁੱਲੂਗਾ। ਤਾਂ ਇਹ ਚੀਜ਼ਾਂ ਸਾਨੂੰ ਸਮਝਣ ਦੀ ਜ਼ਰੂਰਤ ਹੈ ਔਰ ਪ੍ਰੈਕਟੀਕਲੀ ਸਾਨੂੰ ਸਾਡੀ ਲਾਈਫ ਦੇ ਵਿੱਚ ਜਿਹੜੀਆਂ ਆ ਨਾ, ਇਹਨਾਂ ਨੂੰ ਅਪਣਾਉਣ ਦੀ ਜ਼ਰੂਰਤ ਆ, ਇਹਨਾਂ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ। ਔਰ ਉਸ ਵੇਲੇ ਇਹ ਨਾ ਸੋਚੋ ਕਿ ਇਹ ਗਰੀਬ ਆ ਤੇ ਮੈਂ ਅਮੀਰ ਆ, ਜਾਂ ਮੈਂ ਅਮੀਰ ਆ ਤੇ ਇਹ ਗਰੀਬ ਜਿਹਾ ਮੇਰੀ ਕੀ ਮਦਦ ਕਰੂਗਾ। ਨਹੀਂ, ਜਿਹੜਾ ਤੁਹਾਡਾ ਮਿੱਤਰ ਬਣ ਕੇ ਆ ਗਿਆ ਨਾ, ਉਹਦੀ ਕਦਰ ਕਰਨੀ ਸਿੱਖ ਲਓ ਤੇ ਆਪ ਕਿਸੇ ਦੇ ਮਿੱਤਰ ਬਣਨੇ ਸਿੱਖ ਲਓ। ਕਿਵੇਂ ਮਿੱਤਰਤਾ ਕੀ ਹੁੰਦੀ ਆ ਨਾ, ਇਸ ਚੀਜ਼ ਨੂੰ ਸਮਝੋ। ਔਰ ਅਗਰ ਤੁਹਾਡਾ ਕੋਈ ਫਰੈਂਡ ਹਸਪੀਟਲ ਦੇ ਵਿੱਚ ਦਾਖਲ ਆ, ਤਾਂ ਤੁਸੀਂ ਉਹਨੂੰ ਜ਼ਰੂਰ ਵਿਜ਼ਿਟ ਕਰੋ। ਅਗਰ ਤੁਹਾਨੂੰ ਲੱਗਦਾ ਆ ਕਿ ਤੁਹਾਡਾ ਕੋਈ ਰਿਸ਼ਤੇਦਾਰ ਹਸਪੀਟਲ ਦੇ ਵਿੱਚ ਆ, ਤੁਸੀਂ ਉਹਨੂੰ ਜ਼ਰੂਰ ਵਿਜ਼ਿਟ ਕਰੋ। ਅਗਰ ਤੁਸੀਂ ਸੱਚੀ ਉਹਦੇ ਨਾਲ ਪਿਆਰ ਕਰਦੇ ਹੋ, ਤੁਸੀਂ ਉਹਨੂੰ ਜ਼ਰੂਰ ਵਿਜ਼ਿਟ ਕਰੋ।
ਜ਼ਰੂਰੀ ਆ ਕਿ ਉਸ ਸਮੇਂ ਤੁਸੀਂ ਉਹਨੂੰ ਸਪੋਰਟ ਕਰ ਸਕੋ, ਜੋ ਸਪੋਰਟ ਕਰ ਸਕਦੇ ਹੋ ਸਪੋਰਟ ਕਰ ਦਿਓ। ਅਦਰਵਾਈਜ਼ ਤੁਸੀਂ ਜਾ ਕੇ ਉਹਨੂੰ ਹੌਸਲਾ ਹੀ ਦਿੰਦੇ ਆ ਨਾ ਵੀ ਇਹ ਕਿਹੜੀ ਗੱਲ ਆ, ਬਿਮਾਰੀ ਦੁੱਖ ਸੁੱਖ ਤਾਂ ਜੀਂਦੇ ਜੀ ਦੀਆਂ ਨਿਸ਼ਾਨੀਆਂ ਆ, ਮਰਿਆਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ, ਮਰਿਆਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ। ਤਾਂ ਤੂੰ ਜੀਂਦਾ ਆ, ਪਰਮੇਸ਼ਵਰ ਦਾ ਸ਼ੁਕਰ ਕਰ, ਤੇਰੇ ਸਾਹ ਚੱਲ ਰਹੇ ਆ, ਅਸੀਂ ਤੇਰੇ ਲਈ ਅਰਦਾਸਾਂ ਬੇਨਤੀਆਂ ਕਰ ਰਹੇ ਹਾਂ ਪਰਮੇਸ਼ਵਰ ਅੱਗੇ, ਤੂੰ ਤੇ ਕਾਇਮ ਹੋ ਕੇ ਜਿਹੜਾ ਆ ਤੂੰ ਆ ਜਾਣਾ ਆ। ਅਗਰ ਤੁਸੀਂ ਹਸਪੀਟਲ ਨਹੀਂ ਜਾ ਸਕਦੇ, ਜਦੋਂ ਉਹ ਡਿਸਚਾਰਜ ਹੋ ਕੇ ਘਰ ਦੇ ਵਿੱਚ ਆ ਗਿਆ ਤਾਂ ਉਹਦੇ ਘਰ ਜ਼ਰੂਰ ਵਿਜ਼ਿਟ ਕਰੋ। ਔਰ ਜਦੋਂ ਤੁਸੀਂ ਉਹਦੇ ਘਰ ਵਿਜ਼ਿਟ ਕਰਨੀ ਆ ਨਾ, ਤੇ ਕੋਸ਼ਿਸ਼ ਕਰੋ ਕਿ ਤੁਸੀਂ ਉਹਨੂੰ ਕੰਫਰਟੇਬਲ ਫੀਲ ਕਰਾਓ। ਹੋ ਸਕਦਾ ਤੁਸੀਂ ਉਹਦੀ ਮਸਾਜ ਕਰਕੇ ਆ ਸਕਦੇ ਆ, ਤੁਸੀਂ ਉਹਦੇ ਸਿਰ ਵਿੱਚ ਤੇਲ ਝੱਸ ਸਕਦੇ ਆ। ਔਰ ਹਾਂ, ਮੈਂ ਇੱਕ ਚੀਜ਼ ਜ਼ਰੂਰ ਰਿਕਮੈਂਡ ਕਰੂੰਗੀ ਤੁਹਾਨੂੰ ਕਿ ਜਦ ਤੁਸੀਂ ਕਿਸੇ ਦੇ ਸਿਰ ਵਿੱਚ ਤੇਲ ਝੱਸਦੇ ਆ ਨਾ, ਤੇ ਆਪਣੇ ਘਰੋਂ ਤੇਲ ਕਦੀ ਨਾ ਲੈ ਕੇ ਜਾਓ। ਦੇਖੋ, ਇਹ ਕੋਈ ਉਹ ਸਿਆਣਿਆਂ ਬਾਬਿਆਂ ਵਹਿਮਾਂ ਵਾਲੀ ਗੱਲ ਨਹੀਂ ਆ, ਇਹਦੇ ਵਿੱਚ ਨਾ ਤੁਹਾਡੀ ਭਲਾਈ ਆ। ਔਰ ਭਲਾਈ ਇਸ ਲਈ ਆ ਕਿ ਜੇਕਰ ਤੁਸੀਂ ਘਰੋਂ ਤੇਲ ਲੈ ਕੇ ਗਏ, ਕਈ ਵਾਰੀ ਨਾ ਕਈ ਲੋਕਾਂ ਦੇ ਮਨ ਵਿੱਚ, ਪਰਿਵਾਰ ਦੇ ਸਾਰੇ ਮੈਂਬਰਾਂ ਦੀ ਇੱਕੋ ਜਿਹੀ ਰਾਏ ਨਹੀਂ ਹੁੰਦੀ, ਤੇ ਕਈ ਵਾਰੀ ਉਹਨਾਂ ਦੇ ਮਨ ਵਿੱਚ ਆ ਜਾਂਦਾ ਆ ਕਿ ਅਗਲਾ ਵਿਅਕਤੀ ਕਈ ਵਾਰੀ 2-3 ਦਿਨ ਬਾਅਦ ਬਿਮਾਰ ਹੋ ਜਾਂਦਾ, ਤੇ ਉਹਨਾਂ ਨੂੰ ਲੱਗਦਾ ਖਰਿਆ ਉਹ ਤੇਲ ਕੁਛ ਕਰ ਕਰਾ ਕੇ ਲਿਆਂਦਾ ਸੀਗਾ ਤੇ ਤਾਂ ਕਰਕੇ ਇਹ ਵਿਅਕਤੀ ਜਿਹੜਾ ਆ ਉਹ ਇਹ ਬਿਮਾਰ ਹੋ ਗਿਆ। ਤੇ ਮੈਂ ਤੁਹਾਨੂੰ ਕਹੂੰਗੀ ਕਿ ਅਗਰ ਤੁਸੀਂ ਕਿਸੇ ਬਿਮਾਰ ਬੰਦੇ ਦੀ ਖਬਰ ਨੂੰ ਗਏ ਆ ਨਾ, ਤੇ ਕੋਸ਼ਿਸ਼ ਕਰੋ ਕਿ ਤੁਸੀਂ ਕੋਈ ਵੀ ਚੀਜ਼ ਜਿਹੜੀ ਆ ਨਾ, ਤੁਸੀਂ ਆਪ ਉਹਨੂੰ ਖਾਣ ਨੂੰ ਨਾ ਦਿਓ। ਅਗਰ ਤੁਸੀਂ ਕਿਸੇ ਵੀ ਬਿਮਾਰ ਬੰਦੇ ਦਾ ਹਾਲ ਚਾਲ ਪੁੱਛਣ ਗਏ ਆ, ਤੇ ਕੋਈ ਵੀ ਚੀਜ਼ ਇਹੋ ਜਿਹੀ ਤੁਸੀਂ ਕੋਲ ਨਾ ਲੈ ਕੇ ਜਾਓ ਜਿਹਦੇ ਨਾਲ ਕੱਲ੍ਹ ਨੂੰ ਤੁਹਾਨੂੰ ਜਿਹੜਾ ਆ ਇਹ ਸਾਬਿਤ ਕੀਤਾ ਜਾਏ ਕਿ ਤੁਸੀਂ ਉਹਨੂੰ ਕੁਛ ਦਿੱਤਾ। ਈਵਨ then ਕਿ ਤੁਸੀਂ ਉਹਨੂੰ ਪਾਣੀ ਤੱਕ ਵੀ ਜਿਹੜਾ ਆ ਨਾ ਦਿਓ, ਉਹਦੇ ਘਰਦਿਆਂ ਨੂੰ ਕਹੋ ਕਿ ਇਹਨੂੰ ਪਾਣੀ ਦਿਓ। ਹਾਂ, ਤੁਸੀਂ ਮਾਲਿਸ਼ ਕਰਨੀ ਚਾਹੁੰਦੇ ਆ ਨਾ ਉਹਦੀ, ਕੋਸ਼ਿਸ਼ ਕਰੋ ਕਿ ਉਹਨੂੰ ਤੁਸੀਂ ਉਹਦੇ ਸਰੀਰ ਦੀ ਦੱਬ ਘੁੱਟ ਕਰਦੇ ਆ, ਉਹਨੂੰ ਇੰਨੇ ਨਾਲ ਵੀ ਕੰਫਰਟੇਬਲ ਫੀਲ ਹੁੰਦਾ ਹੈ। ਤੁਸੀਂ ਉਹਦੇ ਨਾਲ ਪਿਆਰ ਵਾਲੀਆਂ ਗੱਲਾਂ ਕਰਦੇ ਆ, ਤੁਸੀਂ ਉਹਦੀਆਂ ਚੰਗੀਆਂ ਚੀਜ਼ਾਂ ਉਹਨੂੰ ਯਾਦ ਕਰਵਾ ਰਹੇ ਆ, ਤੁਸੀਂ ਆਪਣੇ ਬੀਤੇ ਹੋਏ ਚੰਗੇ ਸਮੇਂ ਉਹਨੂੰ ਯਾਦ ਕਰਵਾ ਰਹੇ ਆ, ਜਦੋਂ ਤੁਸੀਂ ਇਕੱਠਿਆਂ ਬੈਠ ਕੇ ਗੱਲਾਂ ਕੀਤੀਆਂ ਤੁਸੀਂ ਉਹਨੂੰ ਯਾਦ ਕਰਵਾ ਰਹੇ ਆ, ਇਹ ਵੀ ਉਹਦੇ ਲਈ ਬਹੁਤ ਵੱਡਾ ਕੰਫਰਟ ਆ। ਤੁਸੀਂ ਉਹਦੇ ਪੈਰ ਘੁੱਟ ਸਕਦੇ ਆ, ਤੁਸੀਂ ਉਹਦੀਆਂ ਲੱਤਾਂ ਘੁੱਟ ਸਕਦੇ ਆ, ਪਰ ਮੈਂ ਤੁਹਾਨੂੰ ਕਹਿੰਦੀ ਜੇ ਕਿਸੇ ਦੀਆਂ ਲੱਤਾਂ 'ਤੇ ਸੱਟ ਲੱਗੀ ਤਾਂ ਉਹਦੀਆਂ ਲੱਤਾਂ ਨਹੀਂ ਘੁੱਟਣੀਆਂ। ਤੁਸੀਂ ਬਹੁਤ ਸਮਝਦਾਰ ਆ, ਤੁਸੀਂ ਸਭ ਕੁਛ ਸਹੀ ਤਰ੍ਹਾਂ ਹੀ ਕਰਦੇ ਆ। ਪਰ ਅਗਰ ਤੁਸੀਂ ਮਸਾਜ ਕਰਨੀ ਤਾਂ ਉਹਦੇ ਘਰ ਦੇ ਵਿੱਚੋਂ ਹੀ ਸਮਾਨ ਜਿਹੜਾ ਆ ਉਹ ਯੂਜ਼ ਕੀਤਾ ਜਾਏ, ਪਰ ਤੁਸੀਂ ਵਿਜ਼ਿਟ ਕਰਨ ਜ਼ਰੂਰ ਜਾਓ, ਜ਼ਰੂਰ ਜਾਓ। ਵਾਕਿਆ ਹੀ ਅਗਰ ਤੁਹਾਡਾ ਪ੍ਰੇਮ ਆ ਨਾ, ਤੇ ਤੁਸੀਂ ਜ਼ਰੂਰ ਉਹਨੂੰ ਵਿਜ਼ਿਟ ਕਰੋ ਤੇ ਉਹਨੂੰ ਜ਼ਾਹਿਰ ਕਰੋ ਕਿ ਤੁਸੀਂ ਪ੍ਰੇਮ ਕਰਦੇ ਆ। ਔਰ ਫਿਰ ਤੁਸੀਂ ਉਹਨੂੰ ਪੁੱਛ ਕੇ ਉਹਦੇ ਲਈ ਪ੍ਰਾਰਥਨਾ ਕਰੋ, ਬਿਨਾਂ ਪੁੱਛਿਆਂ ਤੁਸੀਂ ਪ੍ਰਾਰਥਨਾ ਵੀ ਕਿਸੇ ਤੇ ਨਹੀਂ ਕਰਨੀ। ਇਸ ਗੱਲ ਨੂੰ ਵੀ ਤੁਸੀਂ ਯਾਦ ਰੱਖੋ, ਬਿਨਾਂ ਪੁੱਛਿਆਂ ਪ੍ਰਾਰਥਨਾ ਕਰਨਾ ਚਾਹੁੰਦੇ ਨਾ, ਆਪਣੇ ਘਰ ਵਿੱਚ ਉਹਦੇ ਲਈ ਕਰੋ।
ਕਿ ਕਈ ਲੋਕੀ ਨਹੀਂ ਲਾਈਕ ਕਰਦੇ ਕਿ ਤੁਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰੋ, ਔਰ ਉਹਨਾਂ ਨੂੰ ਲੱਗਦਾ ਕਿ ਇਹ ਪ੍ਰਾਰਥਨਾ ਨਹੀਂ ਆ, ਪਤਾ ਨਹੀਂ ਇਹ ਕੋਈ ਜਾਦੂ ਮੰਤਰ ਆ ਜਾਂ ਕੀ ਆ। ਫਿਰ ਉਹਨਾਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਵਹਿਮ ਆ ਜਾਂਦੇ ਜਾਂ ਉਹਨਾਂ ਦੇ ਪਰਿਵਾਰ ਦੇ ਮਨ ਵਿੱਚ ਵਹਿਮ ਆ ਜਾਂਦੇ। ਤੁਸੀਂ ਉਹਨਾਂ ਨੂੰ ਪੁੱਛੋ ਕਿ ਅਗਰ ਤੂੰ ਚਾਹਵੇਂ ਤਾਂ ਮੈਂ ਤੇਰੇ ਲਈ ਪ੍ਰਾਰਥਨਾ ਕਰ ਸਕਦਾ ਹਾਂ, ਤੇ ਤੁਸੀਂ ਉਹਦੇ ਲਈ ਪ੍ਰਾਰਥਨਾ ਕਰੋ। ਤੇ ਪੁੱਛੇ ਤੋਂ ਬਿਨਾਂ ਬਿਲਕੁਲ ਨਹੀਂ। ਕਈ ਵਾਰੀ ਤੁਸੀਂ ਚੁੱਪ ਕਰਕੇ ਹੱਥ ਰੱਖ ਦਿੰਦੇ ਆ ਤੇ ਇਹ ਬਿਲਕੁਲ ਰੋਂਗ ਆ, ਇਹ ਬਿਲਕੁਲ ਵੀ ਸਹੀ ਗੱਲ ਨਹੀਂ ਆ। ਇਸ ਲਈ ਬਹੁਤ ਜ਼ਰੂਰੀ ਆ ਕਿ ਤੁਸੀਂ ਹਮੇਸ਼ਾ ਅਗਲੇ ਲਈ ਪ੍ਰਾਰਥਨਾ ਕਰਨੀ ਆ ਨਾ, ਤੇ ਤੁਸੀਂ ਪੁੱਛ ਕੇ ਹੀ ਪ੍ਰਾਰਥਨਾ ਕਰਨੀ ਆ। ਔਰ ਮੈਨੂੰ ਲੱਗਦਾ ਕਿ ਅਗਲਾ ਜ਼ਰੂਰ ਤੁਹਾਨੂੰ ਕਹੂਗਾ ਕਿ ਹਾਂ, ਮੇਰੇ ਲਈ ਪ੍ਰਾਰਥਨਾ ਕਰੋ, ਮੈਨੂੰ ਪ੍ਰਾਰਥਨਾ ਦੀ ਜ਼ਰੂਰਤ ਆ। ਤੇ ਜਦੋਂ ਅਗਲਾ ਹਾਂ ਕਰਦਾ, ਫਿਰ ਤੁਸੀਂ ਦਿਲ ਤੋਂ ਪ੍ਰਾਰਥਨਾ ਕਰੋ, ਦਿਲ ਨਾਲ ਪ੍ਰਾਰਥਨਾ ਕਰੋ। ਔਰ ਮੈਨੂੰ ਪਤਾ ਆ ਜਿਹੜੀ ਪ੍ਰਾਰਥਨਾ ਤੁਸੀਂ ਦਿਲ ਤੋਂ ਕਰੋਗੇ ਨਾ, ਉਹਨੇ ਉੱਤਰ ਲੈ ਕੇ ਆਉਣਾ ਹੀ ਆਉਣਾ ਆ, ਔਰ ਉਹਦਾ ਅਸਰ ਉਸੇ ਦਿਨ ਤੋਂ ਹੀ ਉਹਨਾਂ ਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਣਾ। ਔਰ ਤੁਹਾਡਾ ਜਾਣਾ ਪਰਮੇਸ਼ਵਰ ਦੀ ਮਹਿਮਾ ਦਾ ਕਾਰਨ ਹੋਊਗਾ, ਤੁਹਾਡੇ ਰਿਸ਼ਤੇ ਦਾ ਮਜ਼ਬੂਤ ਹੋਣਾ ਹੋਊਗਾ, ਤੁਹਾਡੀ ਆਪਸ ਵਿੱਚ ਅੰਡਰਸਟੈਂਡਿੰਗ ਵਧੂਗੀ ਔਰ ਉਹਦਾ ਵਿਸ਼ਵਾਸ ਪਰਮੇਸ਼ਵਰ ਉੱਤੇ ਵਧੇਗਾ, ਤੁਸੀਂ ਇੱਕ ਰੂਹ ਨੂੰ ਜਿੱਤ ਲਵੋਗੇ। ਇਸ ਤਰੀਕੇ ਨਾਲ ਅਸੀਂ ਇਹ ਵੀ ਇੱਕ ਇਵੈਂਜਲਿਜ਼ਮ ਕਰਨ ਦਾ ਤਰੀਕਾ ਆ। ਇਹ ਇੱਕ ਬਹੁਤ ਇਵੈਂਜਲਿਜ਼ਮ ਜਾਂ ਪਰਮੇਸ਼ਵਰ ਦੀ ਸੇਵਕਾਈ ਕਰਨਾ ਸਿਰਫ ਸਟੇਜ ਤੇ ਚੜ੍ਹ ਕੇ ਪ੍ਰਚਾਰ ਕਰਨਾ ਹੀ ਨਹੀਂ ਆ। ਇਵੈਂਜਲਿਜ਼ਮ ਕਰਨਾ ਸਿਰਫ ਪੋਸਟਰਸ ਲਗਾਉਣੇ, ਪੋਸਟਰਸ ਵੰਡਣਾ ਹੀ ਨਹੀਂ ਆ। ਕਈ ਵਾਰੀ ਤੁਸੀਂ ਵਿਦਆਊਟ ਪੋਸਟਰਸ ਵੀ ਇੱਕ ਯੂਨੀਕ ਵੇ ਦੇ ਨਾਲ ਤੁਸੀਂ ਬਹੁਤ ਜ਼ਬਰਦਸਤ ਤਰੀਕੇ ਦਾ ਇਵੈਂਜਲਿਜ਼ਮ ਜਿਹੜਾ ਆ ਤੁਸੀਂ ਕਰ ਸਕਦੇ ਆ। ਤੁਸੀਂ ਖੁਸ਼ਖਬਰੀ ਦਾ ਪ੍ਰਚਾਰ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜਾ ਆ ਤੁਸੀਂ ਕਰ ਸਕਦੇ ਆ। ਤਾਂ ਇਸ